ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਜਿਹੜੇ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ ਅਸੀਂ, ਉਹ ਸਾਡਾ ਰਾਸ਼ਟਰੀ ਪੰਛੀ ਮੋਰ ਹੈ। ਤੇ ਜਦ ਮੈਂ ਬਚਪਨ 'ਚ ਸੀਗਾ, ਸਾਡੇ ਪਿੰਡ ਇੱਲਾਂ ਹੁੰਦੀਆਂ ਸੀ, ਉਹ ਵੀ ਸਮੇਂ ਦੇ ਨਾਲ ਲੁਪਤ ਹੋ ਗਈਆਂ। ਤੇ ਹੁਣ ਜਿਹੜੀ ਮੋਰਾਂ ਦੀ ਸਥਿਤੀ ਆ, ਕਿਉਂਕਿ ਇਹਨਾਂ ਦਿਨਾਂ ਵਿੱਚ ਅਸੀਂ ਮੋਰਾਂ ਦੀ ਗਿਣਤੀ ਕਰਦੇ ਹੁੰਦੇ ਹਾਂ, ਹਰੇਕ ਸਾਲ ਗਿਣਤੀ ਗਿਣੀਦਾ। ਜਦੋਂ ਆਪਣੇ ਕਣਕ ਉੱਗ ਰਹੀ ਹੁੰਦੀ ਆ, ਖੇਤ ਖਾਲੀ ਹੁੰਦੇ ਨੇ, ਫਿਰ ਗਿਣਤੀ ਹੋ ਜਾਂਦੀ ਵੀ ਕਿੰਨੇ ਮੋਰ ਨੇ, ਕਿੰਨੀਆਂ ਮੋਰਨੀਆਂ ਨੇ। ਤੇ ਮਤਲਬ ਇਹ ਗਿਣਤੀ ਘਟਦੀ ਘਟਦੀ ਪਿਛਲੇ ਸਾਲ ਸਾਡੇ ਕੋਲ ਚੌਦਾਂ ਤੇ ਸੋਲਾਂ ਮੋਰ ਸਨ ਸਾਡੇ ਇਸ ਬਘੌਰ ਪਿੰਡ ਦੇ ਵਿੱਚ, ਜੋ ਸਾਡਾ ਇਹ ਜਗ੍ਹਾ ਪਵਿੱਤਰ ਸਥਾਨ ਹੈ, ਇੱਥੇ ਰਹਿੰਦੇ ਨੇ, ਰਾਤ ਨੂੰ ਆਪਣੇ ਖੇਤਾਂ ਦੇ ਵਿੱਚ ਵੀ ਘੁੰਮਦੇ ਰਹਿੰਦੇ ਨੇ। ਪਰ ਹੁਣ ਜਿਹੜੀ ਮੈਂ ਗਿਣਤੀ ਕੀਤੀ ਉਹ ਬੜੀ ਚਿੰਤਾਜਨਕ ਹੈ, ਕਿਉਂਕਿ ਜੋ ਹੁਣ ਦੀ ਗਿਣਤੀ ਆਈ ਹੈ ਇਸ ਵਾਰੀ ਦੀ, ਮੈਂ ਕਈ ਵਾਰੀ ਗਿਣਿਆ ਤਾਂ ਸਾਡੇ ਖੇਤਾਂ ਵਿੱਚ ਜਾਂ ਉਰੇ ਘੁੰਮਦੇ ਜੋ ਨਜ਼ਰ ਆਏ ਨੌ ਮੋ ਨੌ ਮੋਰ ਇੱਕ ਮੋਰਨੀ। ਮੋਰਨੀ ਦੀ ਗਿਣਤੀ ਇੰਨੀ ਕਿਉਂ ਘੱਟ ਗਈ? ਕਿਉਂਕਿ ਮੋਰਨੀਆਂ ਨੂੰ ਬੱਚੇ ਦੇਣ ਲਈ, ਆਂਡੇ ਦੇਣ ਲਈ, ਉਹਨਾਂ ਨੂੰ ਪਾਲਣ ਲਈ ਸਹੀ ਜਗ੍ਹਾ ਨਹੀਂ ਬਣ ਰਹੀ। ਕਿਉਂਕਿ ਜਦੋਂ ਮੋਰਨੀ ਆਂਡਿਆਂ 'ਤੇ ਬਹਿੰਦੀ ਆ ਤਾਂ ਕੁੱਤੇ ਬਹੁਤ ਘੁੰਮਦੇ ਨੇ, ਉਹਨਾਂ 'ਤੇ ਹਮਲਾ ਹੁੰਦਾ। ਪਰ ਜਦ ਇੱਕੇ ਮੋਰਨੀ ਰਹਿ ਗਈ ਤਾਂ ਇੱਦੋਂ ਬੜੀ ਚਿੰਤਾਜਨਕ ਗੱਲ ਕੀ ਹੋ ਸਕਦੀ ਹੈ ਵੀ ਸਾਡੇ ਪਿੰਡ ਇੱਕ ਵਿਰਾਸਤ ਜਿਹੜੀ ਸਾਡੇ ਬਜ਼ੁਰਗਾਂ ਦੀ ਸੀਗੀ, ਉਹ ਲੁਪਤ ਹੋਣ ਦੇ ਕਿਨਾਰੇ ਪਹੁੰਚ ਚੁੱਕੀ ਆ। ਅੱਜ ਮੇਰੇ ਨਾਲ ਨੇ ਸਰਦਾਰ ਦਰਸ਼ਨ ਸਿੰਘ ਜੀ, ਜਿਨ੍ਹਾਂ ਨੇ ਮਤਲਬ ਪੁਰਾਣਾ ਸਮਾਂ ਬਹੁਤ ਦੇਖਿਆ, ਇਹਨਾਂ ਨੇ ਬੱਕਰੀਆਂ ਚਰਾਈਆਂ ਤੇ ਪੰਜਾਬੀ ਲੋਕ ਗਾਇਕੀ ਨੂੰ ਸਾਂਭ ਕੇ ਰੱਖਿਆ, ਢੱਡ ਸਾਰੰਗੀ, ਜਿੰਨਾ ਕੁਛ ਜਾਣੀ ਵਿਰਾਸਤ ਇਹ ਸਮੋਈ ਬੈਠੇ ਨੇ, ਇੱਕ ਖਜ਼ਾਨਾ ਲਈ ਬੈਠੇ ਨੇ। ਤੇ ਇਹਨਾਂ ਤੋਂ ਇਹਨਾਂ ਦੇ ਬਚਪਨ ਬਾਰੇ ਪੁੱਛਦੇ ਹਾਂ ਵੀ ਉਸ ਸਮੇਂ ਸਾਡੇ ਪਿੰਡ ਮੋਰਾਂ ਦੀ ਗਿਣਤੀ ਕਿੰਨੀ ਸੀ, ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ ਜੀ।
ਭਾਈ ਉਸ ਟਾਈਮ ਸਾਡੇ ਪਿੰਡ ਦੇ ਵਿੱਚ ਦੋ ਸੌ, ਘੱਟੋ ਘੱਟ ਦੋ ਸੌ ਮੋਰ ਹੁੰਦਾ।
ਠੀਕ ਹੈ।
ਇੱਥੇ ਜਦੋਂ ਮੋਰ ਨਿੰਮਾਂ ਤੇ ਬੈਠ ਕੇ, ਬਰੋਟਿਆਂ ਤੇ ਬੈਠ ਕੇ ਫੰਗ ਸਿੱਟਦੇ ਸੀ ਸਾਉਣ ਦੇ ਮਹੀਨੇ, ਤਾਂ ਇੱਕ ਇੱਕ ਦਰਖਤ ਥੱਲਿਓਂ ਇੱਕ ਇੱਕ ਮੁੱਠਾ ਇੰਨਾ ਹੋ ਜਾਂਦਾ ਸੀ ਇਕੱਠਾ, ਇੰਨਾ ਮੋਰ ਸੀ।
ਹੂੰ ਹੂੰ ਵਾਹ,
ਹੁਣ ਤਾਂ ਨਿਸ਼ਾਨਾਂ ਦੇ ਫੰਗ ਬੰਨਣ ਨੂੰ ਨਹੀਂ ਮੋਰ ਫੰਗ ਮਿਲਦੇ ਹਨ।
ਹਾਂ, ਔਖਾ ਹੋਣ ਲੱਗ ਗਿਆ।
ਹਾਂ, ਮੋਰ ਫੰਗੇ ਨਹੀਂ ਮਿਲਦੇ, ਬਹੁਤ ਘੱਟ ਗਏ। ਇਹ ਕੁਛ ਤਾਂ ਜਿਹੜੀਆਂ ਸਪਰੇਹਾਂ ਦਵਾਈਆਂ ਪਾਉਂਦੇ ਨੇ, ਇਹਨਾਂ ਦੇ ਨਾਲ ਬਹੁਤ ਘੱਟ ਗਏ।
ਹਾਂ,
ਕੋਈ ਜਾਨਵਰ ਕਣਕ ਚੁਗਦੇ ਨੇ, ਉਹਨੂੰ ਦਵਾਈ ਲੱਗੀ ਹੋਈ ਹੈ ਜਾਂ ਸਪਰੇਅ ਕਰੀ ਹੋਈ ਹੈ, ਉਹ ਜਾਨਵਰ ਨੂੰ ਕੀ ਪਤਾ, ਉਹ ਚੁਗ ਜਾਂਦਾ, ਮਰ ਜਾਂਦਾ।
ਹਾਂ, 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 ਸਹੀ ਗੱਲ ਹੈ।
ਮਰੇ ਵੀ ਬਹੁਤ ਨੇ।
ਹਾਂ,
ਬਾਕੀ ਇਹਨਾਂ ਨੂੰ ਹੁਣ ਜਿਹੜਾ ਜੰਗਲ ਹੈ, ਜੰਗਲ ਖਤਮ ਹੋ ਗਿਆ, ਇਹਨਾਂ ਨੂੰ ਜੰਗਲ ਚਾਹੀਦਾ, ਦਰਖਤ ਬੈਠਣ ਨੂੰ ਚਾਹੀਦਾ।
ਹਾਂ, ਖਤਮ ਹੋ ਗਿਆ। ਚਾਹੀਦਾ,
ਥੱਲੇ ਮੋਰ ਕਦੇ ਥੱਲੇ ਨਹੀਂ ਬਹਿੰਦਾ, ਦਰਖਤਾਂ ਤੇ ਬਹਿੰਦਾ।
ਹਾਂ ਹਾਂ ਹਾਂ,
ਰਾਤ ਨੂੰ ਇਹ ਦਰਖਤਾਂ ਤੇ ਹੋਊ, ਛੋਟੇ ਦਰਖਤ ਤੇ ਨਹੀਂ ਬੈਠ ਸਕਦਾ, ਬੜਾ ਦਰਖਤ ਬਰੋਟਾ ਜਾਂ ਪਿੱਪਲ ਜਾਂ ਕਿੱਕਰ ਟਾਹਲੀ ਬੜੀ ਹੋਣ ਤਾਂ ਬਹਿੰਦਾ।
ਸਹੀ ਗੱਲ ਹੈ। ਹੂੰ, ਸਹੀ ਗੱਲ ਹੈ।
ਹੁਣ ਇਹ ਤਾਂ ਖਤਮ ਹੀ ਕਰਤਾ। ਇੱਥੇ ਮਾੜੀ ਤੇ ਬਹੁਤ ਦਰਖਤ ਹੁੰਦੇ ਸੀ, ਬੇਹੱਦ ਜੰਗਲ ਖੜਾ ਸੀ, ਉਹ ਸਾਰਾ ਪੱਟ ਕੇ ਹੁਣ ਹਰਿਆ ਫਰਾ ਬੀਜਣ ਲੱਗ ਗਏ ਭਗਤ, ਕਿਤੇ ਕੋਈ ਕੋਈ ਕੁਛ ਕਰਦਾ।
ਹਾਂ ਹਾਂ, ਹਾਂ, ਹਾਂ,
ਚਲੋ ਜੋ ਮਰਜ਼ੀ ਕਰੀ ਜਾਣ।
ਚਲੋ ਬਾਕੀ ਤਾਂ ਇਹ ਆ ਵੀ ਫਸਲਾਂ ਵੀ ਇੱਕੋ ਜਿਹੀਆਂ ਹੋ ਗਈਆਂ ਕਿ ਮੱਕੀਆਂ ਸੀਗੀਆਂ।
ਅੱਗੇ ਮੱਕੀਆਂ ਤੀਆਂ, ਮੋਰ ਮੱਕੀਆਂ ਦੇ ਵਿੱਚ ਫਿਰਦੇ ਤੇ ਛੱਲੀ ਵੀ ਖਾਂਦੇ ਤੀ, ਦਾਣੇ ਖਾ ਲੈਂਦੇ ਤੀ।
ਹਾਂ ਹਾਂ, ਛੱਲੀ ਵੀ ਖਾ ਲੈ, ਦਾਣੇ ਖਾ ਲੈਂਦੇ ਸੀ।
ਇਹਨਾਂ ਵਾਲੀ ਤਾਂ ਕੋਈ ਚੀਜ਼ ਨਹੀਂ, ਮੂੰਗਫਲੀਆਂ ਨਹੀਂ ਰਹੀਆਂ, ਮੂੰਗਫਲੀ ਵੀ ਖਾ ਲੈਂਦੇ ਤੇ ਮੋਰ।
ਹਾਂ,
ਹੁਣ ਤਾਂ ਨਾ ਇਹ ਜੀਰੀ ਖਾਣ, ਨਾ ਇਹ ਕਣਕ ਨੂੰ ਖਾਣ, ਦਵਾਈਆਂ ਲੱਗੀਆਂ ਹੋਈਆਂ ਨੇ, ਸਪਰੇਹਾਂ ਚੱਲਦੀਆਂ ਨੇ, ਖਾਤਮਾ ਹੋ ਰਿਹਾ।
ਫਰਕ ਤਾਂ ਪੈ ਰਿਹਾ। ਪਰ ਜਿਹੜਾ ਇੱਕ ਇਹ ਪੰਛੀ ਆ, ਹੁਣ ਆਪਣੇ ਕੋਲ ਇੱਕ ਲਾਸਟ ਆਪਸ਼ਨ ਆ ਵੀ ਆਪਾਂ ਜਿਹੜੀ ਨੌ ਮੋਰ ਨੇ ਇੱਕ ਮੋਰਨੀ ਰਹਿ ਗਈ, ਉਹਦਾ ਅਗਲੇ ਸਾਲ ਤੱਕ ਜੇ ਬਚਾ ਸਕੀਏ ਤਾਂ ਤਾਂ ਨਸਲ ਬਚੀ ਰਹਿ ਜੂ ਆਪਣੇ ਪਿੰਡ।
ਹਾਂ, ਜੇ ਮੋਰ ਨਹੀਂ ਬਚ ਜਾਏ, ਉਹ ਆਂਡੇ ਦਵੇ, ਆਂਡੇ ਦੇਣ ਨੂੰ ਕਿਤੇ ਜਗ੍ਹਾ ਨਹੀਂ ਰਹੀ, ਜਗ੍ਹਾ ਨਹੀਂ ਰਹੀ।
ਹਾਂ ਹਾਂ, ਜਗ੍ਹਾ ਦੀ ਉਹ ਵੀ ਸਮੱਸਿਆ ਆ ਗਈ।
ਹੁਣ ਜਿਵੇਂ ਤੇਰੇ ਉਹ ਬਣਾਇਆ ਹੋਇਆ ਉਹ ਜੁਗਾੜ ਤੇਰਾ ਬਹੁਤ ਵਧੀਆ, ਉਹ ਕੁੱਤੇ ਆ ਜਾਂਦੇ ਨੇ।
ਹੂੰ। ਹਾਂ ਹਾਂ, ਪਰ ਉੱਥੇ ਕੁੱਤੇ ਆ ਜਾਂਦੇ ਨੇ। ਹਾਂ,
ਕੁੱਤਿਆਂ ਵਾਸਤੇ ਜੇ ਉਹਦੇ ਆਲੇ ਦੁਆਲੇ ਜਾਲੀ ਲੱਗ ਜਾਏ ਤਾਂ ਵਧੀਆ ਗੱਲ ਹੈ।
ਜਾਲੀ ਆ, ਕਈ ਵਾਰੀ ਕੁੱਤਾ ਇੱਧਰ ਉੱਧਰੋਂ ਵੜ ਜਾਂਦਾ, ਫਿਰ ਉਹ ਤਾਰ 'ਚ ਫਸ ਕੇ ਮੋਰ ਦੇ ਫੰਗ ਵਧੇ ਹੁੰਦੇ ਨੇ ਉਹਨਾਂ ਦਿਨਾਂ 'ਚ, ਉਹ ਉੱਡਦਾ ਤਾਂ ਉਹ 'ਚ ਫਸਣ ਦਾ ਡਰ ਹੁੰਦਾ, ਜਿਵੇਂ ਆਪਾਂ ਕੋਈ ਤਾਰ ਵਗੈਰਾ ਫੇਰਤੀ।
ਨਹੀਂ, ਉਨੀ ਕੁ ਨਾ ਕੁੱਤੇ ਜੋਗੀ ਉਹ ਰੱਖੀ ਹੋਵੇ ਜਾਲੀ।
ਪਰ ਹਾਂ, ਇਹ ਮੋਰ ਨਹੀਂ, ਫਿਰ ਆਪਾਂ ਜਾਲੀ ਫੇਰੀਏ, ਹੁਣ ਜਾਨਵਰ ਦਾ ਕੀ ਪਤਾ ਆਂਡੇ ਦਵੇ ਨਾ ਦਵੇ, ਉਹਨੇ ਮਰਜ਼ੀ ਨਾਲ ਦੇਣੇ ਆ ਨਾ।
ਹਾਂ ਹਾਂ, ਇਹ ਤਾਂ ਹੈ।
ਆਪਾਂ ਜਾਲੀ ਫੇਰਤੀ, ਮੋਰ ਨੂੰ ਲੱਗਿਆ ਮੈਂ ਸੁਰੱਖਿਅਤ ਨਹੀਂ ਗਾ, ਉਹ ਵੀ ਆਜ਼ਾਦੀ ਚਾਹੁੰਦੇ ਨੇ ਜਾਨਵਰ।
ਹਾਂ, ਉਹ ਵੀ ਆਜ਼ਾਦੀ ਚਾਹੁੰਦੇ ਨੇ।
ਹਾਂ, ਪਰ ਜਾਣੀ ਹੁਣ ਗੱਲ ਤਾਂ ਇਹੀ ਆ ਵੀ ਕਿਸੇ ਸਮੇਂ ਸਾਡੇ ਪਿੰਡ ਦੋ ਸੌ ਸੀਗੇ, ਹੁਣ ਅਸੀਂ ਨੌ ਦਸ 'ਤੇ ਆ ਗਏ, ਤਾਂ ਸਾਨੂੰ ਉਹ ਜਾਨਵਰ ਨੂੰ ਬਚਾਉਣ ਲਈ ਉਪਰਾਲਾ ਕਰਨਾ ਚਾਹੀਦਾ ਮਿਲ ਜੁਲ ਕੇ, ਤਾਂ ਕਿ ਸਾਡੇ ਪਿੰਡ ਦੀ ਉਹ ਵਿਰਾਸਤ ਬਚੀ ਰਹਿ ਸਕੇ। ਭਾਵੇਂ ਉੱਚੀ ਜਗ੍ਹਾ, ਕੋਸ਼ਿਸ਼ ਤਾਂ ਕਰਾਂਗੇ ਵੀ ਉੱਚੀ ਜਗ੍ਹਾ ਉਹਨਾਂ ਦੇ ਆਂਡੇ ਦੇਣ ਲਈ ਜਗ੍ਹਾ ਬਣੇ, ਜਾਂ ਜਿੱਥੇ ਹੁਣ ਆਪਾਂ ਜਗ੍ਹਾ ਬਣਾ ਦਈਏ, ਜਾਨਵਰ ਨੂੰ ਕੀ ਪਤਾ ਉਹਨੇ ਕਿੱਥੇ ਆਂਡੇ ਦੇਣੇ ਆ, ਕਿੱਥੇ ਜਾਣਾ। ਸੋ ਇਹ
ਉਧਰ ਉਧਰ ਮਾੜੀ ਤੇ ਛੱਪਰ ਪਾਇਆ ਹੁੰਦਾ ਸੀ, ਉਹ ਛੱਪਰ ਦੇ ਉੱਤੇ ਮੋਰਨੀ ਆਂਡੇ ਦਿੰਦੀ ਹੁੰਦੀ ਸੀ ਲੰਬੜਦਾਰ ਦੇ।
ਹਾਂ ਹਾਂ, ਅੱਛਾ,
ਬਹੁਤ ਬਹੁਤ ਵਾਰੀ ਆਂਡੇ ਉੱਥੇ ਬੱਚੇ ਉਹਨੇ ਬੱਚੇ ਕੱਢ ਕੇ ਥੱਲੇ ਲਾਉਣੇ ਨੇ।
ਬਹੁਤ ਵਧੀਆ ਸਿਸਟਮ ਸੀਗਾ ਜਦ ਲੋਕ ਜਾਨਵਰਾਂ ਲਈ ਸਮਾਂ ਸੀਗਾ, ਟਾਈਮ 'ਤੇ ਸੋਚਦੇ ਸੀ ਦੂਜੇ ਦਾ ਭਲਾ।
ਹਾਂ,
ਪਰ ਆਪਾਂ ਨੂੰ ਆਪਣੇ ਜਿਹੜਾ ਵਾਤਾਵਰਨ ਆ ਉਹਦੇ ਵਿੱਚ ਪੰਛੀਆਂ ਦਾ ਬਹੁਤ ਵੱਡਾ ਰੋਲ ਹੈ। ਉਹ ਜੀਵ ਆਪਾਂ ਨੂੰ ਸਾਰਿਆਂ ਨੂੰ ਮਿਲ ਜੁਲ ਕੇ ਬਚਾਉਣੇ ਚਾਹੀਦੇ ਨੇ ਵੀ ਉਹਨਾਂ ਖਾਤਰ ਆਪਾਂ ਕੀ ਕਰ ਸਕਦੇ ਹਾਂ।
ਵਾਤਾਵਰਨ ਤਾਂ ਖਤਮ ਕਰਨ ਲੱਗੇ ਨੇ ਲੋਕ। ਹੁਣ ਜਿਹਦੇ ਕੋਈ ਇੱਕ ਬੂਟਾ ਖੜਾ ਉਹ ਕਹਿੰਦਾ ਵੱਢ ਦੇ, ਇੱਥੇ ਫਸਲ ਨਹੀਂ ਹੁੰਦੀ, ਇਹਨੂੰ ਪੱਟ ਦੋ।
ਸਹੀ ਗੱਲ ਹੈ।
ਹਾਂ, ਇਹ ਤਾਂ ਹੁਣ ਕੰਮ ਦੁਨੀਆ ਆਪਣੇ ਆਪ ਹੀ ਵਿਗਾੜ ਰਹੀ ਹੈ।
ਹਾਂ, ਸਿਸਟਮ ਜਿੱਕਣ ਹੁਣ ਤੁਸੀਂ ਸਾਰਾ ਪੁਰਾਣਾ ਦੇਖਿਆ, ਉਸ ਟਾਈਮ ਕਿੰਨੇ ਗਿਣਤੀ ਸੀ, ਇੱਲਾਂ ਵੀ ਸੀਗੀਆਂ।
ਇੱਲਾਂ ਦਾ ਕੋਈ ਅੰਤ ਨਹੀਂ ਤੀ, ਇੱਲਾਂ ਬਹੁਤ ਇੱਲ ਹੁੰਦੀ ਤੀ। ਹੁਣ ਜਿਵੇਂ ਮਰਦਾਰ ਹੈ, ਉੱਥੇ ਮੁਸ਼ਕ ਮਾਰੀ ਜਾਂਦਾ, ਸਿੱਟੇ ਆਉਂਦੇ ਨੇ ਸਾਡਾ ਰੂੜੀ 'ਚ।
ਹਾਂ,
ਉਹ ਨਾ ਕੋਈ ਹੁਣ ਖੱਲ ਲਾਉਣੇ ਵਾਲਾ ਵੀ ਨਹੀਂ ਲਾਉਂਦਾ, ਜਿਹੜਾ ਸਿੱਟੇ ਆਉਂਦੇ ਨੇ ਪਿਆ ਰਹਿੰਦਾ, ਗਲ ਜਾਂਦਾ।
ਨਾ, ਸਹੀ ਗੱਲ ਹੈ।
ਜਦ ਇੱਲਾਂ ਦੀਆਂ ਉਹ ਤਾਂ ਜੇ ਅੱਜ ਜਾਂ ਡੰਗਰ ਕੋਈ ਮਰ ਗਿਆ ਤਾਂ ਕੱਲ ਨੂੰ ਤੈਨੂੰ ਕੁਛ ਨਹੀਂ ਥਿਆਉਣਾ, ਖਾਲੀ ਹੱਡ ਪਏ ਨੇ।
ਵਾਹ, ਕਿੰਨਾ ਤਕੜਾ ਸਿਸਟਮ ਬਣਾਇਆ ਸੀ ਰੱਬ ਨੇ।
ਬਹੁਤ ਵਧੀਆ ਸਿਸਟਮ ਦੀ ਉਹ ਇੱਲਾਂ ਹੀ ਏਡੇ ਏਡੇ ਤਾਂ ਖਿੱਚ ਖਿੱਚ ਖਾ ਜਾਂਦੀਆਂ ਨੇ ਜਾਨਵਰ ਨੂੰ, ਕੋਈ ਨਹੀਂ ਛੱਡਦੀਆਂ।
ਸਹੀ ਗੱਲ ਹੈ। ਉਹ ਕਿਉਂਕਿ ਉਹ ਵੀ ਸਮੇਂ ਦੇ ਨਾਲ ਖਤਮ ਹੋ ਗਈਆਂ, ਅਸੀਂ ਧਿਆਨ ਨਹੀਂ ਦੇ ਸਕੇ। ਹੁਣ ਸਾਡੇ ਇਹ ਜੀਵ ਨੇ ਜਾਂ ਹੋਰ ਜਾਨਵਰ ਖਤਮ ਹੋ ਰਹੇ ਨੇ, ਅਸਲ ਉਹਨਾਂ ਖਾਤਰ ਅਸੀਂ ਮਾਹੌਲ ਹੀ ਨਹੀਂ ਰਿਹਾ ਵੀ ਅਸੀਂ ਉਹਨਾਂ ਨੂੰ ਬਚਾ ਸਕੀਏ।
ਹਾਂ,
ਸੋ ਇਹਨਾਂ ਹਾਂ, ਕਿਸੇ ਚੀਜ਼ ਦਾ ਲੁਪਤ ਹੋਣਾ ਜਾਂ ਲੁਪਤ ਹੋਣ ਦੇ ਕਿਨਾਰੇ ਉਹਨਾਂ ਦੀ ਗਿਣਤੀ ਦਾ ਘੱਟ ਜਾਣਾ, ਉਹ ਖਤਰੇ ਦੀ ਘੰਟੀ ਆ।
ਨੁਕਸਾਨ ਇਹ ਹੋ ਰਿਹਾ ਹੁਣ ਤਾਂ।
ਸੋ ਆਪਾਂ ਨੂੰ ਇਸ ਤਰ੍ਹਾਂ ਦੇ ਵਾਤਾਵਰਨ, ਜਿੱਕਣ ਸਾਡੇ ਪਿੰਡ ਮੋਰ ਨੇ ਜਾਂ ਹੋਰਾਂ ਪਿੰਡਾਂ 'ਚ ਵੀ ਮੋਰ ਨੇ ਜਿੱਥੇ ਉਹ ਜੀਵ ਰਹਿੰਦਾ ਆਪਣੇ।
ਇੱਥੋਂ ਮੋਰ ਛੋਟੇ ਖ- ਖਟੜੇ ਚਲੇ ਗਏ, ਉੱਥੇ ਸਫੈਦਾ ਬਹੁਤ ਖੜਾ।
ਹਾਂ ਹਾਂ
ਜਿੱਦਣ ਉਹ ਸਫੈਦਾ ਪੱਟਿਆ ਗਿਆ, ਮੋਰ ਉੱਥੋਂ ਵੀ ਖਤਮ ਹੋ ਜਾਣਾ।
ਹਾਂ, ਜਾਨਵਰ ਆਪਣੀ ਸੁਰੱਖਿਆ ਭਾਲਦਾ ਵੀ ਉਹਨੂੰ ਕਿੱਥੇ ਜਾਵੇ, ਕਿੱਥੇ ਰਹੇ, ਪਰ ਸਮੱਸਿਆ ਤਾਂ ਇਹ ਹੋ ਰਹੀ ਆ ਨਾ, ਜਾਨਵਰ ਦੇ ਲਈ ਸੁਰੱਖਿਅਤ ਜਗ੍ਹਾ ਕਿਉਂ ਨਹੀਂ?
ਹਾਂ,
ਕੁੱਤਿਆਂ ਦੀ ਗਿਣਤੀ ਬਹੁਤ ਵੱਧ ਚੁੱਕੀ ਆ।
ਕੁੱਤਿਆਂ ਦੀ ਗਿਣਤੀ ਵੱਧ ਗਈ।
ਜਿਆਦੇ ਖੇਤਾਂ 'ਚ ਵੀ ਆਉਂਦੇ ਨੇ, ਤੁਸੀਂ ਨਿਗਾਹ ਮਾਰੋਗੇ ਤਾਂ ਥਾਂ ਥਾਂ ਕੁੱਤੇ ਬੈਠੇ ਨੇ, ਮਗਰ ਭੱਜ ਲੈਂਦੇ ਨੇ।
ਹੁਣ ਇੱਥੇ ਉਹ ਬੈਠੇ ਨੇ ਦੋ,
ਹਾਂ, ਆਹ ਏਰੀਆ ਉਹਦਾ ਘੁੰਮਣ ਦਾ ਟਾਈਮ, ਖਾਣ ਪੀਣ ਦਾ।
ਇੱਥੇ ਮੋਰਾਂ ਦਾ ਘੁੰਮਣ ਦਾ ਏਰੀਆ, ਜਦ ਇਹਨਾਂ ਨੇ ਨਿਕਲਣਾ, ਮੋਰ ਨੇ ਨਿਕਲਣਾ, ਇਹਨਾਂ ਨੇ ਪੈ ਜਾਣਾ।
ਹਾਂ, ਉਹ ਵੀ ਕੁੱਤੇ ਵੀ ਬਹੁਤ ਭੱਜਦੇ ਨੇ ਆਪਣੇ ਖੇਤ 'ਚ ਹੁਣ।
ਉਹਨੇ ਜਹਾਜ਼ ਵਾਂਗੂ ਉਡਾਰੀ ਭਰਦਾ ਮੋਰ, ਭੱਜ ਕੇ ਭੱਜ ਕੇ ਉਡਾਰੀ ਭਰਨੀ ਇਹਨੇ, ਓਕਣ ਥਾਂ ਤੋਂ ਨਹੀਂ ਉਡਾਰੀ ਭਰਦਾ।
ਭੱਜ ਕੇ ਭਰਦਾ ਨਹੀਂ। ਸਹੀ ਸਹੀ ਗੱਲ,
ਜਦ ਨੂੰ ਉਹਨੇ ਭੱਜਣਾ, ਜਦ ਨੂੰ ਕੁੱਤੇ ਨੇ ਜਾ ਦੱਬਣਾ।
ਸਹੀ ਗੱਲ ਹੈ।
ਇਹ ਬਹੁਤ ਕੰਮ ਖਰਾਬ ਹੈ, ਜਾਨਵਰ ਭਾਰੀ ਆ ਉਹ, ਉਹ ਥੋੜਾ ਭੱਜਦਾ, ਦਸ ਕਰਮਾ ਭੱਜ ਕੇ ਫੇਰ ਉਹਨੇ ਉਡਾਰੀ ਮਾਰਨੀ ਹੈ।
ਜਾਨਵਰ ਭਾਰੀ ਹੈ, ਸਹੀ ਗੱਲ ਹੈ। ਹਾਂ, ਕੁੱਤੇ ਵੀ ਹੁਣ ਭੁੱਖੇ ਮਰਦੇ ਨੇ, ਖਾਣ ਨੂੰ ਇਹਨਾਂ ਨੂੰ ਕੁਛ ਨਹੀਂ, ਗਿਣਤੀ ਵਧੀ ਜਾਂਦੀ ਆ।
ਗਿਣਤੀ ਵਧੀ ਜਾਂਦੀ ਹੈ।
ਪਰ ਆਪਾਂ ਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਇਹ ਜੀਵ ਨੂੰ
ਮੋਰਨੀ ਤਾਂ ਵੱਧ ਤੋਂ ਵੱਧ ਚਾਰ ਆਂਡੇ ਦਿੰਦੀ ਹੈ, ਚਾਰ ਆਂਡੇ ਹੁੰਦੇ ਨੇ, ਚਾਰ ਬੱਚੇ ਪਾਲ ਲੈਂਦੀ ਹੈ।
ਚਾਰ ਅੰਡੇ ਦੇ ਸਕਦੀ ਆ। ਹਾਂ,
ਇਹ ਹੁਣ ਕੁੱਤੇ ਨੇ, ਕੁੱਤੀ ਦਿੰਦੀ ਹੈ ਬਾਰਾਂ ਬਾਰਾਂ ਕਤੂਰੇ ਦੇ ਦਿੰਦੀ ਹੈ।
ਤੇ
ਇਹਨਾਂ ਦਾ ਤਾਂ ਵਧਣ ਤਾਂ ਆਪੇ ਵਧਣਾ।
ਸਹੀ ਗੱਲ ਹੈ। ਬਾਕੀ ਇਹ ਆ ਵੀ ਚਾਰ ਆਂਡਿਆਂ ਤੋਂ ਬੱਚੇ ਕੱਢਣ ਲਈ ਉਹਨੂੰ ਮਹੀਨੇ ਤੋਂ ਵੱਧ ਸਮਾਂ ਚਾਹੀਦਾ ਨਾ ਬੈਠਣਾ ਇੱਕ ਜਗ੍ਹਾ। ਉੱਥੇ ਬਿੱਲਾ ਵੀ ਹਮਲਾ ਕਰੂ ਉਹ ਤੇ ਬੈਠੀ ਤੇ।
ਹਾਂ, ਉਹਦੇ ਤੇ ਸਭ ਕੁਝ, ਬਿੱਲਾ ਤਾਂ ਦਰਖਤ ਤੇ ਵੀ ਚੜ੍ਹਦਾ।
ਹਾਂ, ਉਹ ਜਾਨਵਰ ਸੁਰੱਖਿਅਤ ਨਹੀਂ ਹੈਗਾ। ਸੋ ਆਪਾਂ ਨੂੰ ਉਹਨਾਂ ਬਾਰੇ ਜ਼ਰੂਰ ਪਿੰਡ ਵਾਲਿਆਂ ਨੂੰ ਜਾਂ ਆਪਾਂ ਮਿਲ ਜੁਲ ਕੇ ਜਿੰਨੇ ਵੀ ਆ ਸਮਾਜ ਸੇਵੀ, ਪੰਛੀਆਂ ਦੀ ਸੁਰੱਖਿਆ ਨੂੰ ਵਧਾਉਣ ਲਈ ਆਪਾਂ ਕੋਈ ਐਸਾ ਸਿਸਟਮ ਕਰੀਏ ਵੀ ਸਾਰੇ ਜੀਵ ਸੁਰੱਖਿਅਤ ਰਹਿਣ, ਆਪਣੇ ਰੁੱਖ ਵਾਤਾਵਰਨ ਇਹਨਾਂ ਨੂੰ ਉਸ ਤ
ਇਹ ਤਾਂ ਸਭ ਤੋਂ ਵੱਧ ਤੋਂ ਵੱਧ ਦਰਖਤ ਲੱਗਣਾ ਚਾਹੀਦਾ।
ਹਾਂ
ਜਿੰਨੇ ਰੁੱਖ ਲਾਵਾਂਗੇ, ਓਨਾ ਇਹਨਾਂ ਜੀਵਾਂ ਨੂੰ ਫਾਇਦਾ ਹੋਊਗਾ।
ਹਾਂ ਬਚ ਸਕਦੇ ਨੇ।
ਹਾਂ
ਸੋ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਆਪਣੀ ਉਹ ਪੁਰਾਣੀ ਯਾਦ ਦੱਸੀ ਵੀ ਇੰਨੇ ਤੋਂ ਘੱਟ ਕੇ ਅਸੀਂ ਇੰਨੇ ਤੇ ਆ ਚੁੱਕੇ ਹਾਂ।
ਹਾਂ।
ਜੇ ਹੁਣ ਅਸੀਂ ਹੁਣ ਵੀ ਨਹੀਂ ਜਾਗੇ ਤਾਂ ਫਿਰ ਕਦੋਂ ਜਾਗਾਂਗੇ? ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।